ਆ ਜਿਹੜੀ ਸਕਰੀਨ ਤੇ ਤੁਸੀਂ ਔਰਤ ਦੀ ਫੋਟੋ ਦੇਖ ਰਹੇ ਹੋ, ਇਹ ਰਾਜਸਥਾਨ ਦੀ ਇੱਕ ਲੇਬਰ ਕਰਨ ਵਾਲੀ, ਮਜ਼ਦੂਰੀ ਕਰਨ ਵਾਲੀ ਔਰਤ ਹੈ। ਤਾਂ ਇਹ ਰਸਤੇ ਦੇ ਵਿੱਚ ਕਿਤੇ ਲੇਬਰ ਕਰਨ ਜਾ ਰਹੀ ਸੀ, ਮਜ਼ਦੂਰੀ ਕਰਨ ਵਾਸਤੇ। ਇਹ ਕਿਸੇ ਉਜਾੜ ਸੁੰਨਸਾਨ ਜਗ੍ਹਾ ਤੇ ਇਹਨੂੰ ਨਸ਼ੇੜੀ ਟੱਕਰ ਜਾਂਦੇ ਆ। ਇਹਦੇ ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ ਚਾਂਦੀ ਦੇ ਕੜੇ ਪਾਏ ਹੁੰਦੇ ਨੇ। ਜਦੋਂ ਉਹ ਕਿਸੇ ਹਿਸਾਬ ਨਾਲ ਇਹਦੇ ਪੈਰਾਂ ਦੇ ਵਿੱਚੋਂ ਕੜੇ ਨਿਕਲਦੇ ਨਹੀਂ, ਹੱਥਾਂ ਚੋਂ ਤਾਂ ਕੱਢ ਲੈਂਦੇ ਆ, ਪੈਰਾਂ ਚੋਂ ਨਿਕਲਦੇ ਨਹੀਂ, ਤਾਂ ਉਹਨਾਂ ਦਰਿੰਦਿਆਂ ਨੇ ਇਸ ਔਰਤ ਦੇ ਪੈਰ ਹੀ ਕੱਟ ਕੱਟਤੇ, ਪੈਰ ਲੱਤਾਂ ਨਾਲੋਂ ਅਲੱਗ ਕਰਤੇ ਤੇ ਚਾਂਦੀ ਦੇ ਕੜੇ ਲੈ ਕੇ ਫਰਾਰ ਹੋ ਗਏ ਤੇ ਇਸ ਔਰਤ ਨੂੰ ਉੱਥੇ ਹੀ ਸੁੱਟ ਗਏ। ਉਹਦੀ ਕਿਸਮਤ ਚੰਗੀ ਸੀ, ਜਲਦੀ ਤੋਂ ਜਲਦੀ ਰਾਹੀਗੀਰ ਆ ਗਏ ਜਿਨ੍ਹਾਂ ਨੇ ਇਸ ਔਰਤ ਨੂੰ ਬਚਾ ਲਿਆ। ਤਾਂ ਨਸ਼ੇੜੀ ਤੇ ਚੋਰ ਕਿਸ ਹੱਦ ਤੱਕ ਗਿਰ ਜਾਂਦੇ ਐ ਲੁੱਟ ਖੋਹ ਕਰਨ ਵਾਸਤੇ, ਚਾਰ ਰੁਪਈਏ ਇਕੱਠੇ ਕਰਕੇ ਲੁੱਟ ਖੋਹ ਦੇ ਸਮਾਨ ਨਾਲ ਨਸ਼ਾ ਕਰਨ ਵਾਸਤੇ। ਤਾਂ ਜੋ ਵੀ ਵੀਰ ਭਰਾ ਅੱਜ ਕੱਲ੍ਹ ਦੇ ਸਮੇਂ ਵਿੱਚ ਕਿਸੇ ਮਰਜ਼ੀ ਸਟੇਟ ਦਾ ਹੈ, ਵੀ ਹੱਥਾਂ ਦੇ ਵਿੱਚ ਸੋਨੇ ਦੇ ਚਾਂਦੀ ਕੜਾ ਜਾਂ ਕੋਈ ਛਾਂਪ, ਜਾਂ ਜ਼ਿਆਦਾਤਰ ਬੀਬੀਆਂ ਪੈਰਾਂ ਦੇ ਵਿੱਚ ਪਾ ਲੈਂਦੀਆਂ ਨੇ, ਗਲ ਦੇ ਵਿੱਚ ਚੈਨੀ ਪਾ ਲੈਂਦੀਆਂ ਨੇ, ਤਾਂ ਇਸ ਤਰ੍ਹਾਂ ਨਾ ਪਾਓ। ਸਿੰਪਲ ਬਣ ਕੇ ਜਾਓ, ਸਾਦੇ ਬਣ ਕੇ ਜਾਓ। ਸਮਾਂ ਬਹੁਤ ਮਾੜਾ ਹੈ, ਤੁਹਾਡੇ ਨਾਲ ਕਦੋਂ ਕਿਹੜੇ ਹਿਸਾਬ ਨਾਲ ਲੁੱਟ ਹੋਣੀ ਹੈ, ਇਹ ਤੁਹਾਨੂੰ ਵੀ ਅੰਦਾਜ਼ਾ ਨਹੀਂ ਹੋਊਗਾ। ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ ਹੀ ਇਹੀ ਹੈ।